ਲੈ, ਬਾਪੂ ਕਹਿੰਦਾ ਵੀ ਪੱਠੇ ਵੱਢਣ ਵਾਲਾ ਬੰਦਾ ਫੜਿਆ ਨਹੀਂ ਜਾਣਾਗਾ, ਤੇ ਮੈਂ ਆਖਿਆ ਸੀ ਬਾਪੂ ਤੈਨੂੰ ਫੜ ਕੇ ਦਿਖਾਊਂ ਬੰਦਾ ਮੈਂ, ਇਹ ਛੱਡਦਾ ਨਹੀਂ ਮੈਂ ਇਸ ਬੰਦੇ ਨੂੰ। ਲੈ ਦੇਖ ਤਾਂ ਲੈ, ਐਂ ਵੱਢੀ ਜਾਂਦਾ ਜਿਵੇਂ ਸਾਲਾ ਬੀਜ ਕੇ ਗਿਆ ਹੁੰਦਾਗਾ। ਪਰ ਆਪਾਂ ਇਹਦੇ ਨਾਲ ਇੱਕ ਗੇਮ ਖੇਡਦੇ ਆਂ, ਆਪਾਂ ਇਸ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਇਹ ਮੇਰਾ ਵਾਹਣ ਆ। ਫੇਰ ਦੇਖਦੇ ਆਂ ਕੀ ਕਹਿੰਦਾਗਾ। ਅੱਜ ਨਹੀਂ ਛੱਡਦਾ।
ਸਿਆਂ, ਵੱਢ ਕੇ ਚਾਰ ਥੱਬੇ ਨਾ ਬਹੁਤ ਬੀਟ ਹੋ ਜਾ। ਜੇ ਕਿਤੇ ਜੱਟ ਆ ਗਿਆ ਨਾ ਤੇ ਉਹਨੇ ਦੇਖ ਲਿਆ ਵੀ ਚੋਰੀਓਂ ਕੱਖ ਵੱਢੀ ਜਾਂਦਾ, ਧਨੇਸੜੀ ਦੇ ਸਿੱਟਣੀ ਐ। ਲੈ ਵੀ ਇੱਕ ਗੱਲ ਤਾਂ ਹੈਗੀ ਅੱਜ, ਜਦੋਂ ਪਾਏ ਨਾ ਆਪਣੀ ਮੀਣੀ ਜੀ ਮੱਝ ਨੂੰ ਕੱਖ ਪੱਟਿਆਂ ਦਾ ਵੱਡਾ ਥੱਬਾ ਭਰ ਕੇ, ਤੇ ਉਹਨੇ ਬਾਲਟੀ ਦੁੱਧ ਨਾਲ ਥੱਲ ਕੇ ਰੱਖ ਦੇਣੀ ਐ ਤੇ ਉਹ ਨਜ਼ਾਰਾ ਆ ਜਾਂਦਾ। ਦੇਖ ਹੁਣ ਜੱਟ ਤਾਂ ਪਏ ਨੇ ਏਸੀ ਛੱਡੀ ਤੇ ਆਪਾਂ ਮੌਜ ਨਾਲ ਸਿਖਰ ਦੁਪਹਿਰੇ ਦੁਪਹਿਰੀਆ ਲਾ ਦੇਣਾ, ਜੁਗਾੜ ਫਿੱਟ ਕਰ ਦੇਣਾ ਤੇ ਥੱਬੇ ਚਾਰ ਅੱਜ ਆਪਾਂ ਵੱਧ ਵੱਢ ਕੇ ਲਿਜਾਵਾਂਗੇ। ਤੇ ਗੱਲ ਬਣ ਜੂ, ਦੇਖੀਂ ਸਹੀ।
ਓ ਬਾਈ ਜੀ, ਆ ਗੱਲ ਸੁਣਿਓ।
ਓਏ ਆਹ ਕਿਹੜਾ ਆਣ ਟਪਕਿਆ? ਮੈਨੂੰ ਤਾਂ ਲੱਗਦਾ ਪੈ ਗਿਆ ਪੰਗਾ।
ਸਰਦਾਰ ਜੀ, ਆ ਗੱਲ ਸੁਣਿਓ।
ਸਰਦਾਰ ਜੀ, ਮੈਨੂੰ ਲੱਗਦਾ ਇਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਐਂ ਕਰ ਫਿਰ ਨਾਥੀ ਸਿਆਂ, ਲੈ ਫਿਰ ਥੋੜ੍ਹੇ ਟਾਈਮ ਵਾਸਤੇ ਨਾ ਨੱਥਾ ਸਿੰਘ ਸਰਦਾਰ ਬਣ ਜਾ। ਓ ਹਾਂ ਵੀ, ਕੀ ਗੱਲ ਐ?
ਬਾਈ ਜੀ, ਇਹ ਵਾਹਣ ਤੁਹਾਡਾ?
ਓਏ ਪਤੰਦਰਾ, ਹੋਰ ਮੈਂ ਇੱਥੋਂ ਚੋਰੀਓਂ ਪੱਠੇ ਵੱਢੀ ਜਾਣਾ?
ਨਾ ਨਾ ਬਾਈ, ਉਹ ਗੱਲ ਨਹੀਂ ਹੈਗੀ ਗੀ।
ਨਾ ਹੋਰ ਕਿਹੜੀ ਗੱਲ ਐ?
ਉਹ ਬਾਈ, ਅਸਲ 'ਚ ਪਤਾ ਕੀ ਆ ਯਾਰ, ਉਹ ਬਾਈ ਮੇਰੀ ਸੂਈ ਆ ਮੱਝ ਘਰੇ।
ਅੱਛਾ।
ਤੇ ਮੈਂ ਨਾ ਅਸਲ ਦੇ ਵਿੱਚ ਤੁਹਾਡੇ ਤੋਂ ਹਰਾ ਮੁੱਲ ਲੈਣ ਆਇਆ। ਉਹ ਮੈਨੂੰ ਐਂ ਸੀਗਾ ਵੀ ਦੋ ਤਿੰਨ ਮਰਲੇ ਜੇ ਮੈਨੂੰ ਹਰੇ ਦੇ ਮਿਲ ਜਾਣ ਤਾਂ ਬਾਈ ਬਣ ਕੇ ਮੇਰਾ ਹੱਲ ਹੋ ਜਾਊਗਾ।
ਹਰਾ? ਓਏ ਪਤੰਦਰਾ, ਆਪਣੇ ਤਾਂ 20-25 ਪਸ਼ੂ ਨੇ, ਉਹਨਾਂ ਦੇ ਨਹੀਂ ਸਰਦਾ।
ਬਾਈ, ਫਿਰ ਤੁਸੀਂ ਬਸ ਇੰਨਾ ਕੁ ਬੀਜਿਆ ਹਰਾ?
ਲੈ ਓਏ, ਹਰਾ ਤਾਂ ਸੁੱਖ ਨਾਲ ਬਥੇਰਾ ਬੀਜਿਆ ਆ, ਨੇਈ ਵਾਲੇ ਪਾਸੇ 4 ਕਿੱਲੇ ਖੜ੍ਹੇ ਨੇ। ਛੱਡ ਦੇ ਬਾਂਹ ਯਾਰ, ਮੇਰੇ ਨਾ ਰਾਡ ਪਾਇਆ ਹੋਇਆ ਬਾਈ।
ਓਏ ਐਂ ਕਿਵੇਂ ਛੱਡਦਾਂ? ਤੈਨੂੰ ਨਾ ਪਿੰਡ 'ਚ ਲਿਜਾ ਕੇ ਗਧੇ ਤੇ ਚੜ੍ਹਾਊਂ ਤੇ ਸਾਰੇ ਪਿੰਡ 'ਚ ਗੇੜਾ ਦੇਊਂ ਮੈਂ ਤੇਰਾ ਕਾਲਾ ਮੂੰਹ ਕਰਕੇ।
ਓ ਨਾ ਬਾਈ, ਐ ਨਾ ਕਰ ਯਾਰ ਬਾਈ, ਮੈਂ ਤਾਂ ਪਹਿਲਾਂ ਹੀ ਹਾਰਟ ਦਾ ਮਰੀਜ਼ ਆ, ਬਠਿੰਡਿਓਂ ਦਵਾਈ ਚੱਲਦੀ ਆ ਬਾਈ। ਓਏ ਐ ਨਾ ਕਰ ਬਾਈ।
ਮੈਂ ਨਾ ਊਂ ਨਾ ਕਿਤੇ ਸਿਰ ਪੈ ਜੀਂ। ਨਾ ਤੂੰ ਤਾਂ ਕਹਿੰਦਾ ਸੀਗਾ ਵੀ ਮੇਰੇ ਬਾਹਰਲੇ ਦੇਸ਼ ਦੇ ਵਿੱਚ ਟਰਾਲੇ ਚੱਲਦੇ ਆ, ਹੈਂ?
ਓ ਬਾਈ, ਗੱਲ ਐ ਨਾ, ਮੈਂ ਤੈਨੂੰ ਦੱਸਦਾ ਬਾਈ, ਆਹ ਦੇਖ ਆਪਣੇ ਮੁਲਕ ਚੋਂ ਕਿੰਨੇ ਮੁੰਡੇ ਬਾਹਰ ਜਾਂਦੇ ਆ ਹਨਾ, ਪੰਜਾਬੀਆਂ ਦੇ ਸਾਰਿਆਂ ਦੇ ਟਰਾਲੇ ਚੱਲਦੇ ਆ, ਤੇ ਉਹ ਪੰਜਾਬੀ ਫਿਰ ਆਪਣੇ ਸਾਂਝੇ ਹੋਏ ਨਾ, ਵੀ ਉਹ ਸਾਰੇ ਪੰਜਾਬੀ ਹੋਏ, ਆਪਣਾ ਫਿਰ ਉਹਦੇ ਕੀ ਵੰਡਿਆ ਯਾਰ, ਆਪਣੇ ਸਾਰਿਆਂ ਦੇ ਟਰਾਲੇ ਚੱਲਦੇ ਹੋ ਗਏ। ਉਹ ਤਾਂ ਮੈਂ ਤੈਨੂੰ ਤਾਂ ਕਹਿੰਦਾ ਸੀ ਯਾਰ।
ਨਾ ਤੇਰੇ ਮਾਸੀ ਦੇ ਮੁੰਡੇ ਗਏ ਆ ਬਾਹਰ?
ਓ
ਗੱਲਾਂ ਦੇਖ ਕਰਦਾ।
ਬਾਈ।
ਹੈਂ, ਨਾਲੇ ਤੂੰ ਕਹਿੰਦਾ ਮੈਂ ਮਿਹਨਤੀ ਬਹੁਤ ਐ, ਹੈਂ? ਮੈਂ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਹੈਗਾ।
ਹਾਂ ਬਾਈ।
ਐਂ ਕਰ ਫਿਰ, ਫੇਰ ਜਾਣ ਦੇਊਂਗਾ। ਐਂ ਕਰ, ਅੱਧਾ ਕਿਆਰਾ ਮੱਕੀ ਦਾ ਵੱਢ ਦੇ।
ਬਾਈ।
ਐਂ ਕਰ, ਆਹ ਫੜ ਦਾਤੀ ਤੇ ਓਨਾ ਚਿਰ ਨਹੀਂ ਮੈਂ ਜਾਣ ਨਹੀਂ ਦੇਣਾਗਾ, ਤੇ ਕਿਆਰਾ ਵੱਢ ਦੇ ਅੱਧਾ।
ਚੱਲ ਵੱਢ ਦੇਣਾ ਬਾਈ, ਤੂੰ ਬਹਿ ਜਾ, ਛਾਵੇਂ ਬਹਿ ਜਾ ਬਾਈ।
ਆ ਮੈਂ ਬੈਠਣਾ।
ਹਾਂ।
ਤੇ ਤੂੰ ਵੱਢ ਦੇ, ਠੀਕ ਹੈ? ਫੇਰ ਜਾਣ ਦੇਊਂਗਾ ਮੈਂ, ਚੰਗਾ।
ਵੱਢ ਦੇਣਾ ਬਾਈ, ਵੱਢ ਦੇਣਾ।
ਆਹੋ। ਉਹ ਭੱਜ ਗਿਆ, ਉਹ ਭੱਜ ਗਿਆ, ਭੈਣਾ ਖੜ ਜਾ। ਕਿਹੜੇ ਕੱਖ ਵੱਢਣੇ ਸੀ ਇਹਦਾ, ਭੈਣਾ ਚਿੱਤੜਾਂ ਨੂੰ ਅੱਡੀਆਂ ਲਾ ਗਿਆ, ਪੱਤਰੇ ਪਾ ਗਿਆ, ਫੜੀ ਓਏ, ਜਾਣ ਨਹੀਂ ਦੇਣਾ ਬੰਦਾ।